ਠੀਕ ਹੈ। ਕਿਹੜੀ ਕਲਾਸ ਚ ਪੜ੍ਹਨਾ?
ਦਸਵੀਂ ਚ।
ਦਸਵੀਂ ਚ ਹੈ?
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੱਧਰ ਬੈਗ ਬੂਗ ਐਡਾ ਮਿਹਨਤ ਲਾਉਣਾ ਆ? ਬਸ ਬਸ, ਐਡਾ ਬੈਗ ਨਾਲ।
ਉਹ ਸਕੂਲ ਵੀ ਜਾਣਾ।
ਅੱਛਾ, ਸਕੂਲ ਵਾਲਾ ਬੈਗ ਆ ਨਾਲ ਹੀ ਹੈ। ਇਹ ਹੈ ਜਨੂਨ। ਆ ਜਾ ਫਿਰ ਦੋ ਮਿੰਟ ਗੱਲ ਕਰਕੇ। ਸਾਗਰ, ਤੇਰਾ ਨਾਂ ਸਾਗਰ ਹੈ, ਠੀਕ ਹੈ। ਕਿਹੜੀ ਕਲਾਸ ਚ ਪੜ੍ਹਨਾ?
ਦਸਵੀਂ ਚ।
ਦਸਵੀਂ ਚ ਹੈ?
ਹਾਂ।
ਯਾਰ ਬਹੁਤ ਚੇਂਜ ਆ ਗਿਆ ਜੀ ਅੱਜ ਕੱਲ੍ਹ ਦੇ। ਦਸਵੀਂ 'ਚ ਯਾਰ ਸਾਡੇ ਟਾਈਮ 'ਚ ਤਾਂ ਵੱਡੇ ਵੱਡੇ ਕੱਦਾਂ 'ਚ ਜਾਂ ਕਿੰਨੇ ਸਾਲ ਦੀ ਉਮਰ ਹੈ ਤੇਰੀ?
ਚੌਦਾਂ।
ਚੌਦਾਂ ਸਾਲ ਦਾ ਦਸਵੀਂ 'ਚ ਤੂੰ ਹੈਂ?
ਹਾਂ।
ਬਹੁਤ ਹੈ, ਕਿਤਾਬਾਂ ਦਾ ਬੋਝ ਪੈ ਗਿਆ ਨਾ। ਗੇਮ ਫਿਰ ਕਿੰਨੇ ਕਿਲੋ ਖੇਡਦਾ?
ਤੇਤੀ ਕਿਲੋ।
ਤੇਤੀ ਕਿਲੋ, ਠੀਕ ਆ। ਹੋਰ?
ਬਸ ਤੇਤੀ ਚਾਲੀ ਹੈ।
ਤੇਤੀ ਚਾਲੀ ਹੈ, ਠੀਕ ਆ। ਹੁਣ ਫਿਰ ਕਦੋਂ ਪਤਾ ਲੱਗਿਆ ਕੈਂਪ ਦਾ? ਕੱਲ੍ਹ ਹੀ?
ਕੱਲ੍ਹ ਹੀ ਪਤਾ ਲੱਗਿਆ।
ਕੱਲ੍ਹ ਹੀ ਪਤਾ ਲੱਗਿਆ, ਠੀਕ ਹੈ। ਹੁਣ ਫਿਰ ਨਹਾਏਂਗਾ ਕਿੱਥੇ?
ਹੈਂ?
ਨਹਾਏਂਗਾ ਕਿੱਥੇ ਹੁਣ?
ਲਿਬੜਦੇ ਨੇ।
ਲਿਬੜਦੇ ਨਹੀਂ? ਜੇ ਲਿਬੜਨ ਵਾਲੀ ਹੋ ਗਈ ਆਪਣੀ ਅੱਜ ਮਿਹਨਤ।
ਕੋਈ ਨਾ, ਵੇਖ ਲਾਂਗੇ।
ਕੱਲ੍ਹ ਕਿਵੇਂ ਰਿਹਾ ਫਿਰ?
ਵਧੀਆ।
ਵਧੀਆ। ਹੋਰ ਕਿੰਨੇ ਪਰਸੈਂਟ ਨੰਬਰ ਆਏ ਫਿਰ?
ਪਤਾ ਨਹੀਂ।
ਹੁਣ ਤਾਂ ਆਉਣੇ ਆ ਬੋਰਡ 'ਤੇ।
ਪਾਸ ਹੀ ਦੱਸਦੇ ਜਿਹੜਾ।
ਠੀਕ ਆ, ਹੁਣ ਇੱਕ ਦਸਵੀਂ ਚ ਹੋਇਆ ਹਨਾ?
ਹੁਣ ਜੇ ਦੱਸਣਾ। ਹਾਂ।
ਹੁਣ ਹੀ ਹੋਇਆ, ਹੁਣੀ ਸੈਸ਼ਨ ਸ਼ੁਰੂ ਹੋਇਆ।
ਹਾਂ। ਹਾਂ।
ਹੂੰ, ਠੀਕ ਆ। ਮੈਚ ਫਿਰ ਕਿੱਥੇ ਕਿੱਥੇ ਖੇਡਿਆ ਐਤਕੀ?
ਇੱਕ ਤੇ ਆ ਛੱਤਿਆਂ ਨੇ ਖੇਡਿਆ ਸੀਗਾ। ਚਾਲੀ ਕਿਲੋ।
ਹਾਂ, ਥੋੜੇ ਦਿਨ ਹੀ ਹੋਇਆ ਨਾ।
ਹਾਂ।
ਅੱਛਾ, ਸੈਮੀ ਹਾਰ ਗਏ।
ਉੱਥੇ ਸੈਮੀ ਹਾਰੇ ਸੀਗੇ।
ਚੱਲ ਮਿਹਨਤ ਕਰੋ ਹਨਾ, ਠੀਕ ਆ। ਇਹ ਆ ਜੀ, ਚੱਲ ਕਾ ਹੋ ਤਿਆਰ ਜਾ ਕੇ। ਯੰਗ ਏਜਾਂ, ਟੀਨੇਜਰਸ, ਜਿਨ੍ਹਾਂ ਨੂੰ ਪਿਆਰ ਆ ਮਿਹਨਤਾਂ ਦਾ, ਤੇ ਉਹ ਪੜ੍ਹਾਈ 'ਚ ਵੀ ਹੁਸ਼ਿਆਰ ਹੁੰਦੇ ਆ ਤੇ ਗੇਮਾਂ 'ਚ ਵੀ ਹੈ ਨਾ। ਨਾਲ ਹੀ ਬੈਗ ਲਈ ਫਿਰਦਾ ਆਪਦਾ ਸਕੂਲ ਵਾਲਾ, ਤੇ ਹੁਣ ਮਿਹਨਤ ਇੱਥੋਂ ਮਿਹਨਤ ਲਾ ਕੇ ਇੱਥੋਂ ਹੀ ਇਹਨੇ ਸਕੂਲ 'ਚ ਜਾਣਾ ਗੇਮ ਲਾਉਣ ਲਈ। ਹੈਂ, ਅੱਜ ਕਿਹੜੀ ਚੀਜ਼ ਲਵਾਵਾਂਗੇ? ਬਾਹਾਂ ਦਾ ਕਿ ਲੱਤਾਂ ਦਾ? ਅੱਛਾ, ਬਾਹਾਂ ਦਾ ਖਤਮ ਆ। ਕੋਈ ਨਾ, ਕਰਦੇ ਆ ਕੋਈ ਨਾ। ਤੇ ਇਹ ਹੁੰਦਾ ਜੀ, ਇਸ ਸਮੇਂ ਦੇ ਵਿੱਚ ਬੱਚਾ ਸਾਂਭਿਆ ਜਾਵੇ ਤੇ ਵਧੀਆ ਰਾਹ ਵੀ ਪੈ ਜਾਂਦੇ ਹਨਾ।
ਬੱਚਿਆਂ 'ਤੇ ਜ਼ਰੂਰ ਗੌਰ ਕਰਿਓ, ਆਪਦਿਆਂ 'ਤੇ ਗਰਾਊਂਡਾਂ ਨਾਲ ਜ਼ਰੂਰ ਜੋੜੋ ਅਤੇ ਆਉਣ ਵਾਲੇ ਭਵਿੱਖ ਲਈ ਉਹਨਾਂ ਲਈ ਬਹੁਤ ਵਧੀਆ। ਕੰਪਿਊਟਰ ਨਾ ਬਣਾਓ, ਗਰਾਊਂਡਾਂ 'ਚ ਲੈ ਕੇ ਆਓ ਉਹਨਾਂ ਨੂੰ। ਪੜ੍ਹਾਈ 'ਚ ਵੀ ਜ਼ਰੂਰੀ ਆ, ਪਰ ਫਿਜ਼ੀਕਲ ਐਕਟੀਵਿਟੀ ਵੀ ਜ਼ਰੂਰੀ ਆ ਨਾਲ। ਅਤੇ ਪਰ ਸਮੇਂ ਦੇ ਹਿਸਾਬ ਨਾਲ ਬੱਚਿਆਂ ਦੀ ਗਰੋਥ ਦਾ ਬਹੁਤ ਫਰਕ ਪੈ ਗਿਆ। ਹਾਂ, ਜਿੱਦਾਂ ਹੁਣ ਇਹ ਦਸਵੀਂ ਦੇ ਵਿੱਚ ਆ, ਚੌਦਾਂ ਸਾਲ ਦੀ ਏਜ ਆ, ਅਤੇ ਮੇਰੇ ਹਿਸਾਬ 'ਤੇ ਵੀ ਦੋ ਹਜ਼ਾਰ ਤੋਂ ਪਹਿਲਾਂ ਜਿਹੜੇ ਦਸਵੀਂ ਦੇ ਬੈਚ ਸੀਗੇ, ਉਹਨਾਂ ਦੇ ਲੱਗਦੇ ਨਹੀਂ ਉਹਨਾਂ ਨਾਲ ਮੁਕਾਬਲੇ 'ਚ ਕਰਕੇ ਦੇਖੀਏ ਜੇ ਵੀ ਇਹ ਦਸਵੀਂ 'ਚ ਹੋਣਗੇ, ਕਿਉਂਕਿ ਉਹਨਾਂ ਦੇ ਕੱਦ ਕਾਠ ਅਤੇ ਉਹਨਾਂ ਦੀ ਮੈਚਿਓਰਟੀ ਸ਼ੋਅ ਹੋਈ ਹੁੰਦੀ ਸੀਗੀ। ਖੁਰਾਕਾਂ ਦਾ ਫਰਕ ਆ, ਪਤਾ ਨਹੀਂ ਸਮੇਂ ਦਾ ਹੀ ਫਰਕ ਆ, ਸਮਝ ਨਹੀਂ ਇਹ ਚੀਜ਼ ਦੀ। ਅਤੇ ਬਾਕੀ ਤੁਸੀਂ ਆਪਦੇ ਵਿਚਾਰ ਜ਼ਰੂਰ ਦੱਸਿਓ, ਹੈ ਨਾ। ਅਤੇ ਆਪਦੇ ਬੱਚਿਆਂ ਨੂੰ ਜ਼ਰੂਰ ਗਰਾਊਂਡਾਂ ਨਾਲ ਜੋੜੋ, ਕਿਉਂਕਿ ਸਾਰਾ ਦਿਨ ਸਕੂਲਾਂ ਦੇ ਵਿੱਚ ਵੀ ਪੜ੍ਹਾਈ, ਉੱਥੇ ਵੀ ਧੌਣ ਦੀਆਂ ਨੀਵੀਆਂ ਪਾਈ ਰੱਖਦੇ ਆ, ਫਿਰ ਰਹਿੰਦਾ ਖੁੰਦਾ ਆ ਕੇ ਫੋਨਾਂ 'ਤੇ, ਟਿਊਸ਼ਨਾਂ 'ਤੇ, ਅਤੇ ਗਰੋਥ ਨਹੀਂ ਕਰ ਰਹੇ ਬੱਚੇ। ਜ਼ਰੂਰ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਓ ਤਾਂ ਕਿ ਉਹਨਾਂ ਦੀ ਮਾਨਸਿਕ ਤੌਰ 'ਤੇ ਵੀ ਗਰੋਥ ਹੋਵੇ, ਫਿਜ਼ੀਕਲ ਤੌਰ 'ਤੇ ਤਾਂ ਗਰੋਥ ਹੋਣੀ ਹੋਣੀ ਆ। ਅਤੇ ਕਿਉਂਕਿ ਜਿੰਨਾ ਉਹ ਮਾਇੰਡ ਫਰੈਸ਼ ਕਰਨਗੇ ਆਪਦਾ ਗੇਮਾਂ ਦੇ ਵਿੱਚ, ਉਨਾ ਹੀ ਵਧੀਆ ਪੜ੍ਹਾਈ ਦੇ ਵਿੱਚ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਅਤੇ ਇੰਨੀਆਂ ਗੱਲਾਂ ਸੀ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।